ਕਿ ਸਰ ਜਾਂ ਤਾਂ ਪੰਜਾਬ ਛੱਡ ਜਾਓ, ਜਾਂ ਮੁੱਖ ਧਾਰਾ 'ਚ ਆ ਜਾਓ, ਜਾਂ ਜੇਲ੍ਹਾਂ 'ਚ ਜਾਣ ਲਈ ਤਿਆਰ ਹੋ, ਤੇ ਜਾਂ ਜਿਹੜੇ ਮੁਕਾਬਲੇ ਕਰਦੇ ਹੋ ਇਦਾਂ ਤੁਸੀਂ ਆਪ ਹੀ ਢਹਿ ਢੇਰੀ ਹੋ ਜਾਓਗੇ।
ਫਰਦਰ ਜਿਹੜੇ ਵੀ ਕੋਈ ਗਾਂਹ ਕਲੂ ਮਿਲਦਾ ਉਸ ਤੇ ਵਰਕ ਕਰ ਰਹੇ ਆ।
ਹੂੰ
ਕੁਛ ਰੂਲ ਆਊਟ ਜਿਹੜੀ ਆ ਉਹ ਕਰ ਦਿੱਤੇ ਆ।
ਤੁਸੀਂ ਥੋੜ੍ਹੇ ਰੁਕੋ ਜੀ, ਵੱਧ ਨਹੀਂ ਦਿੰਦੇ, ਘਟ ਜਾਣਗੇ, ਤੁਸੀਂ ਘਬਰਾਓ ਨਾ।
ਕੁਛ ਚੀਜ਼ਾਂ ਜਿਹੜੀਆਂ ਅੰਡਰ ਇਨਵੈਸਟੀਗੇਸ਼ਨ ਆ ਜੇ, ਕੁਛ ਜਿਹੜੀ ਆਪਾਂ ਰੂਲ ਆਊਟ ਕਰਦੇ ਜਾ ਰਹੇ ਹਾਂ।
ਠੀਕ ਹੈ। ਹੂੰ
ਅਸੀਂ ਪੰਜਾਬ ਦੀ ਧਰਤੀ ਤੇ ਇਹਨਾਂ ਨੂੰ ਕੋਈ ਇਦਾਂ ਦੀ ਕਾਰਵਾਈ ਨਹੀਂ ਕਰਨ ਦੇਣੀ ਜਿੰਨਾ ਪੰਜਾਬ ਦਾ ਨੁਕਸਾਨ ਹੋਵੇ।
ਸੋ ਇਸ ਸਮੇਂ ਅਸੀਂ ਫਗਵਾੜਾ ਦਲਜੀਤ ਰਾਜੂ ਹੁਣਾਂ ਦੇ ਘਰ ਹੈ, ਜੋ ਕਿ ਅ, ਆਮ ਆਦਮੀ ਪਾਰਟੀ ਤੋਂ ਆਗੂ ਨੇ। ਕੱਲ ਦੇਰ ਰਾਤ ਜਿਹੜਾ ਉਹਨਾਂ ਦੇ ਘਰ ਦੇ ਉੱਪਰ ਗੋਲੀਆਂ ਚੱਲੀਆਂ ਨੇ, ਵੀਹ ਤੋਂ ਪੱਚੀ ਰੌਂਦ ਜਿਹੜੇ ਇਸ ਘਰ ਦੇ ਉੱਪਰ ਫਾਇਰ ਹੁੰਦੇ ਨੇ। ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਇੱਥੇ ਵੀ ਦਿਖਾ ਰਹੇ ਹਾਂ ਕਿ ਜਿਹੜੀ ਅ, ਉੱਤੇ ਸ਼ੀਸ਼ੇ ਦੇ ਉੱਪਰ ਗੋਲੀਆਂ ਮਾਰੀਆਂ ਗਈਆਂ ਨੇ, ਸ਼ੀਸ਼ਾ ਥੱਲੇ ਤਾਰ ਤਾਰ ਕਰਕੇ ਖਿਲ ਰਿਹਾ। ਸੋ ਹੁਣ ਇਸ ਸਮੇਂ ਅ, ਆਮ ਆਦਮੀ ਪਾਰਟੀ ਤੋਂ ਆਗੂ ਦਲਜੀਤ ਰਾਜੂ ਉਹਨਾਂ ਦੇ ਅਸੀਂ ਗ੍ਰਹਿ ਵਿਖੇ ਜਿਹੜਾ ਇਸ ਸਮੇਂ ਖੜੇ ਹਾਂ। ਸੋ ਹੁਣ ਜਿੱਥੇ ਕਿ ਅ, ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਅ, ਸਾਬਕਾ ਕੈਬਨਿਟ ਮੰਤਰੀ ਰਹੇ ਨੇ, ਸੋ ਹੁਣ ਅੱਜ ਪਹੁੰਚੇ ਨੇ, ਜਾਇਜ਼ਾ ਲੈਣ ਆਏ ਨੇ, ਗੱਲਬਾਤ ਕਰ ਰਹੇ ਨੇ। ਉਹਨਾਂ ਵੀ ਗੱਲਬਾਤ ਕਰਦੇ ਕਿ ਆਖਿਰਕਾਰ ਉਹਨਾਂ ਦਾ ਕੀ ਕਹਿਣਾ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ, ਕਿਉਂਕਿ ਜਿੱਥੇ ਅ, ਦੇਰ ਰਾਤ ਸ਼ਰੇਆਮ ਤਾੜ-ਤਾੜ ਕਰਕੇ ਗੋਲੀਆਂ ਚੱਲਦੀਆਂ ਨੇ ਤੇ ਹੁਣ ਆਖਿਰਕਾਰ ਪ੍ਰਸ਼ਾਸਨ, ਸਰਕਾਰ ਕਿਸ ਤਰੀਕੇ ਨਾਲ ਕੰਮ ਕਰੇਗੀ ਜਾਂ ਕੀ ਅਗਲਾ ਕਦਮ ਹੋਏਗਾ, ਉਹਨਾਂ ਕੋਲ ਜਾਣਦੇ। ਤੁਸੀਂ ਅੱਜ ਆ ਕੇ ਮੌਕੇ ਦਾ ਜਾਇਜ਼ਾ ਲਿਆ, ਕਿਉਂਕਿ ਦੇਰ ਰਾਤ ਇਹ ਕੰਮ ਹੁੰਦਾ ਹੈ, ਬਾਹਰ ਵੀ ਦੇਖੋ ਸ਼ੀਸ਼ੇ ਜਿੰਨੇ ਟੁਕੜੇ ਖਿਲਰੇ ਹੋਏ ਸੀਗੇ।
ਮੈਂ ਵੇਖ ਹਾਂ ਹਾਂ
ਜੀ ਜੀ ਤੇ ਉਹ ਚੱਕਰ ਹੈ ਕਿ ਜਿੱਥੇ ਪ੍ਰਸ਼ਾਸਨ ਐਨਕਾਊਂਟਰ ਤਾਂ ਕਰ ਲਈ ਹੈ, ਲੇਕਿਨ ਉਹਦੇ ਨਾਲ ਨਾਲ ਇਹ ਬਦਮਾਸ਼ਾਂ ਦੇ ਹੌਸਲੇ ਜਿੱਥੇ ਠੱਪ ਠੱਲ ਹੋਣੇ ਚਾਹੀਦੇ ਆ, ਉੱਥੇ ਵੱਧ ਰਹੇ ਆ ਜੀ ਇਹ।
ਮੈਂ ਕਿਹਾ ਤੁਸੀਂ ਥੋੜ੍ਹੇ ਰੁਕੋ ਜੀ, ਵੱਧ ਨਹੀਂ ਦਿੰਦੇ, ਘਟ ਜਾਣਗੇ, ਤੁਸੀਂ ਘਬਰਾਓ ਨਾ। ਇਹ ਤੁਹਾਨੂੰ ਮੈਂ ਦੱਸਿਆ ਕਿ ਜਿਹੜੀਆਂ ਪੰਜਾਬ ਵਿਰੋਧੀ ਤਾਕਤਾਂ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਔਰ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਇੱਦਾਂ ਦੀਆਂ ਕਾਰਵਾਈਆਂ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜਾ ਪੰਜਾਬ ਦਾ ਵਿਕਾਸ ਕਰ ਰਹੇ ਆ ਵੀ ਉਹ ਵਿਕਾਸ ਵਾਲੀ ਗੱਡੀ ਨੂੰ ਲੀਹੋਂ ਲਾ ਦਾਂਗੇ, ਉਹ ਨਹੀਂ ਲੱਥਦੀ ਜੀ, ਭਾਵੇਂ ਜੋ ਮਰਜ਼ੀ ਹੋਵੇ।
ਹੂੰ ਹੂੰ
ਔਰ ਅਸੀਂ ਅਮਨ ਕਾਨੂੰਨ ਜਿਹੜਾ ਉਹ ਭੰਗ ਵੀ ਨਹੀਂ ਹੋਣ ਦਿਆਂਗੇ ਔਰ ਇਹਨਾਂ ਤੱਤਾਂ ਨੂੰ ਪੰਜਾਬ ਚੋਂ ਖਤਮ ਕਰ ਦਿਆਂਗੇ।
ਐਜ਼ ਅ ਸੀਨੀਅਰ ਲੀਡਰ ਤੁਸੀਂ ਉਹਨਾਂ ਗੈਂਗਸਟਰਾਂ ਨੂੰ ਕੁਝ ਕਹਿਣਾ ਚਾਹੋਗੇ ਜੇਕਰ ਉਹ ਵੀਡੀਓ ਦੇਖ ਰਹੇ ਹੋਣਗੇ ਸਪੈਸ਼ਲੀ? ਕਿਉਂਕਿ
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਰ ਜਾਂ ਤਾਂ ਪੰਜਾਬ ਛੱਡ ਜਾਓ, ਜਾਂ ਮੁੱਖ ਧਾਰਾ 'ਚ ਆ ਜਾਓ, ਜਾਂ ਜੇਲ੍ਹਾਂ 'ਚ ਜਾਣ ਲਈ ਤਿਆਰ ਹੋ, ਤੇ ਜਾਂ ਜਿਹੜੇ ਮੁਕਾਬਲੇ ਕਰਦੇ ਹੋ ਇਦਾਂ ਤੁਸੀਂ ਆਪ ਹੀ ਢਹਿ ਢੇਰੀ ਹੋ ਜਾਓਗੇ। ਬਸ ਜਿਹੜਾ ਰਸਤਾ ਚੁਣਨਾ ਉਹਨਾਂ ਨੇ ਤੈਅ ਕਰਨਾ, ਅਸੀਂ ਨਹੀਂ ਇਹਨਾਂ ਨੂੰ ਬਰਦਾਸ਼ਤ ਕਰਨਾ ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਪੰਜਾਬ ਦੀ ਧਰਤੀ ਤੇ ਇਹਨਾਂ ਨੂੰ ਕੋਈ ਇੱਦਾਂ ਦੀ ਕਾਰਵਾਈ ਨਹੀਂ ਕਰਨ ਦੇਣੀ ਜਿੰਨਾ ਪੰਜਾਬ ਦਾ ਨੁਕਸਾਨ ਹੋਵੇ।
ਸੋ ਦੇਖ ਸਕਦੇ ਹੋ ਜਿੱਥੇ ਕਿ ਅੱਜ ਅ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਕੁਲਦੀਪ ਸਿੰਘ ਧਾਲੀਵਾਲ ਦਲਜੀਤ ਸਿੰਘ ਰਾਜੂ ਹੁਣਾਂ ਦੇ ਘਰੇ ਪਹੁੰਚੇ, ਉਹਨਾਂ ਜਿਹੜਾ ਕੀ ਹੈ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਕਿ ਕਿਸ ਤਰੀਕੇ ਦੇ ਨਾਲ ਹੁਣ ਆਖਿਰਕਾਰ ਇਸ ਦੇ ਉੱਪਰ ਅੱਗੇ ਦੀ ਕਾਰਵਾਈ ਜਿਹੜੀ ਹੋਏਗੀ। ਸਰ, ਜਿਹੜੀ ਦਸ਼ਮੇਸ਼ ਪਿੰਡ ਦੇ ਵਿੱਚ ਅੱਜ ਕੱਲ ਦੇਰ ਰਾਤ ਜਿਹੜੀ ਇਹ ਘਟਨਾ ਵਾਪਰਦੀ ਹੈ, ਵੀਹ ਤੋਂ ਪੱਚੀ ਰੌਂਦ ਜਿਹੜੇ ਫਾਇਰ ਹੋਏ ਦੱਸੇ ਜਾਂਦੇ ਨੇ, ਹੁਣ ਕਾਰਵਾਈ ਜਿਹੜੀ ਚੱਲ ਰਹੀ ਹੈ, ਹੁਣ ਇਸ ਸਮੇਂ ਜੇ ਕਹਿ ਲਓ ਕਿ ਸਤਾਰਾਂ ਤੋਂ ਅਠਾਰਾਂ ਘੰਟੇ ਹੋ ਚੁੱਕੇ ਨੇ, ਇਹਨੂੰ ਅੱਗੇ ਕਿੰਨਾ ਕੁ ਕੰਮ ਜਿਹੜਾ ਹੋ ਚੁੱਕਿਆ, ਪ੍ਰੋਸੈਸ ਪ੍ਰਸ਼ਾਸਨ ਕਿਵੇਂ ਕਰ ਰਿਹਾ ਜੀ?
ਦੇਖੋ ਜੀ, ਜਿਹੜੀ ਵੀ ਸਾਨੂੰ ਲੀਡ ਮਿਲ ਰਹੀ ਆ ਉਸ 'ਤੇ ਅਸੀਂ ਲਗਾਤਾਰ ਹੀ ਜਿਹੜੀ ਆ ਉਹ ਕਾਰਵਾਈ ਕਰਦੇ ਹੋਏ ਫਰਦਰ ਜਿਹੜੇ ਵੀ ਕੋਈ ਗਾਂਹ ਕਲੂ ਮਿਲਦਾ ਉਸ 'ਤੇ ਵਰਕ ਕਰ ਰਹੇ ਹਾਂ।
ਜੀ ਹੂੰ
ਕੁਛ ਰੂਲ ਆਊਟ ਜਿਹੜੀ ਆ ਉਹ ਕਰ ਦਿੱਤੇ ਆ ਅਤੇ ਜੋ ਵੀ ਮਤਲਬ ਫਰਦਰ ਲੀਡ ਮਿਲ ਰਹੀ ਆ ਉਸ ਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਹੂੰ ਹੁਣ ਤੱਕ ਸਰ ਕਲੀਅਰ ਹੋਇਆ ਕਿ ਕਿੰਨੇ ਕੁ ਰੌਂਦ ਫਾਇਰ ਹੋਏ ਸੀਗੇ ਜਾਂ ਤੁਹਾਨੂੰ ਕਿੰਨੇ ਜਿਹੜੇ ਚੱਲੇ ਹੋਏ ਕਾਰਤੂਸ ਮਿਲੇ ਹੋਏ ਨੇ ਜੀ?
ਇਹ ਤੇ ਪ੍ਰੀਲਿਮਿਨਰੀ ਆਪਣਾ ਜਿਹੜੀ ਇਨਵੈਸਟੀਗੇਸ਼ਨ ਕੀਤੀ ਸੀ ਜੀ, ਉਹਦੇ ਵਿੱਚ ਤੁਹਾਨੂੰ ਦੱਸ ਦਿੱਤਾ ਸੀ ਕਿ ਵੀਹ ਤੋਂ ਪੱਚੀ ਦੇ ਕਰੀਬ ਜਿਹੜੇ ਰਾਊਂਡ ਫਾਇਰ ਹੋਇਆ ਅਤੇ ਐਗਜੈਕਟ ਵੈਸੇ ਬਾਈ ਹੈ ਜਿਹੜਾ ਜੋ ਵੈਸੇ ਸਵੇਰ ਤੋਂ ਜਿਹੜਾ ਇਹ ਦੱਸ ਰਿਹਾ ਕਿ ਵੀਹ ਤੋਂ ਪੱਚੀ, ਵੀਹ ਜਿਹੜੇ ਸਾਨੂੰ ਮਿਲੇ ਆ ਖੋਲ, ਦੋ ਜਿਹੜੇ ਆ ਨੌਂ ਐਮ ਦੇ ਜਿਹੜੇ ਨਹੀਂ ਚੱਲੇ ਜੀ।
ਹੂੰ ਹੂੰ ਜੀ ਹੂੰ ਉਹਨਾਂ ਦੇ ਖਿਲਾਫ ਕੋਈ ਤੁਹਾਨੂੰ ਮਤਲਬ ਕੋਈ ਸਬੂਤ ਜਾਂ ਕੋਈ ਬੰਦੇ ਕੌਣ ਸੀਗੇ, ਕਿੱਥੋਂ ਦੇ ਸੀਗੇ? ਸੀਸੀਟੀਵੀ ਫੁਟੇਜ ਤਾਂ ਸਾਹਮਣੇ ਆਈ ਹੈ ਜੀ, ਉਹਦੇ ਵਿੱਚ ਤਾਂ ਦਿਖ ਰਿਹਾ, ਪਰ ਉਹਦਾ ਮੂੰਹ ਢੱਕਿਆ ਹੋਇਆ।
ਦੱਸੋ, ਉਹੀ ਮੈਂ ਤੁਹਾਨੂੰ ਕਹਿ ਰਿਹਾ ਜੀ, ਕੁਝ ਚੀਜ਼ਾਂ ਜਿਹੜੀਆਂ ਅੰਡਰ ਇਨਵੈਸਟੀਗੇਸ਼ਨ ਆ ਜੇ, ਕੁਝ ਜਿਹੜੀਆਂ ਆਪਾਂ ਰੂਲ ਆਊਟ ਕਰਦੇ ਜਾ ਰਹੇ ਹਾਂ ਤੇ ਬਾਕੀ ਵੀ ਜਿਹੜਾ ਫਰਦਰ ਜਿਹੜਾ ਉਹ ਫਸਟ ਇਨੀਸ਼ੀਅਲ ਸਟੇਜ ਤੇ ਜਿਹੜੀ ਕਾਲਾ ਰਾਣਾ ਵਾਲੀ ਮਿਲੀ ਸੀ, ਉਹਦੇ ਤੇ ਆਪਾਂ ਫਰਦਰ ਕਰ ਰਹੇ ਹਾਂ।
ਠੀਕ ਹੈ। ਹੂੰ ਜੀ, ਠੀਕ ਹੈ ਸਰ, thank you sir.